ਨਗਰੀ ਵੱਲੋਂ ਲਗਾਇਆ
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਗੰਦੀ ਰਾਜਨੀਤੀ ਦੀ ਸਰਕਾਰ ਨੇ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਜਿਹੜੇ ਝੂਠੇ ਪਰਚੇ ਕਰਕੇ ਉਹਨਾਂ ਨੇ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਜਿਹੜਾ ਰੋਸ ਧਰਨਾ ਜਿਹੜਾ ਲਗਾ ਇਕੱਠ ਕੀਤਾ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ ਹੁਣ?
ਅਸੀਂ ਚਟਾਨ ਵਾਂਗ ਖੜੇ ਆ ਜੀ, ਜਿੰਨੇ ਮਰਜ਼ੀ ਝੂਠੇ ਪਰਚੇ ਕਰੀ ਜਾਣ, ਜਿੰਨੇ ਜੋ ਮਰਜ਼ੀ ਕਰੀ ਜਾਣ, ਸਾਰੇ ਨਾਲ ਆ ਜੀ। ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵਰਕਰ ਆ, ਸਾਰੇ ਨਾਲ ਡਟ ਕੇ ਖੜੇ ਆ ਜੀ।
ਹਾਂਜੀ, ਬਤਾਈ ਕੀ ਨਾਮ ਤੁਹਾਡਾ ਕੀ?
ਮੇਰਾ ਨਾਮ ਸ਼ਾਮ ਸਿੰਘ ਹੈ ਜੀ।
ਅੱਛਾ ਜੀ।
ਦਾ ਵਾਰਡ ਨੰਬਰ 14 ਦਾ ਕਾਉਂਸਲਰ ਹੈ।
ਕੀ ਗੱਲ ਹੋਈ ਆ?
ਗੱਲ ਹੋਈ ਹੈ ਜੀ, ਘਰ ਸੁੱਤੇ ਪਿਆਂ ਦੇ ਉੱਠ ਕੇ ਤੇਰੇ ਪਤਾ ਲੱਗਾ ਵਾ ਵੀ ਤੁਹਾਡੇ ਤੇ ਪਰਚਾ ਹੋ ਗਿਆ 751 ਦਾ ਤੇ ਤੁਸੀਂ ਆਪਣੀ ਜਾ ਕੇ ਜ਼ਮਾਨਤ ਕਰਵਾ ਲਓ। ਤੇ ਅੱਜ ਕੱਲ੍ਹ ਹੀ ਜਿਹੜੀ ਜ਼ਮਾਨਤ ਆ 23 ਤਰੀਕ ਨੂੰ, ਉਹ ਆਪਾਂ ਕਰਵਾ ਕੇ ਆਏ ਹਾਂ।
ਕਿਹੜੀ ਪਾਰਟੀ ਵੱਲੋਂ ਤੁਹਾਡੇ ਪਰਚੇ ਆ ਤੁਹਾਡੇ?
ਇਹ ਆਮ ਆਦਮੀ ਪਾਰਟੀ ਪਰਚੇ ਕਰਵਾ ਰਹੀ ਹੈ ਕਿਉਂਕਿ ਉਹਨਾਂ ਨੂੰ ਵਰਕਰ ਨਹੀਂ ਲੱਭ ਰਹੇ। ਜਿਹੜੇ ਅਕਾਲੀ ਦਲ ਦੇ ਵਰਕਰ ਆ, ਉਹਨਾਂ ਨੂੰ ਦਬਾਉਣਾ ਚਾਹੁੰਦੀ ਆ, ਪਰ ਅਕਾਲੀ ਦਲ ਦਾ ਵਰਕਰ ਕੋਈ ਨਹੀਂ ਦਬਾਉਂਦਾ।
11 ਤਰੀਕ ਨੂੰ
ਕਰਨ ਦੀ ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ। ਜਿਹੜੀ ਧਰਤੀ ਨੇ, ਜਿਹੜੇ ਖਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤਿਕ ਤੇ ਧਾਰਮਿਕ ਜ਼ਮੀਨ ਤਿਆਰ ਕੀਤੀ, ਅੱਜ ਉਸ ਖਿੱਤੇ ਦੇ ਲੋਕਾਂ ਤੇ ਪਰਚੇ ਦਰਜ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਕਰੋ ਤੁਸੀਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ। ਨਾਕਾਮ ਹੋ ਚੁੱਕੀ ਆ ਸਰਕਾਰ ਇਹਨਾਂ ਦੀ ਨਿਸ਼ਾਨੀ।
ਜਿਹੜੀ ਧਰਤੀ ਅੱਜ ਉਸ ਧਰਤੀ ਦੇ ਮਾਝੇ ਦੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ
ਕਹਿੰਦੇ ਹੋ ਗਿਆ,
ਭਾਰੀ ਵੋਟਾਂ ਨਾਲ ਜਿੱਤ ਰਿਹਾ ਵਾ।
ਕੀਤੀਆਂ। ਜਿਹੜੇ ਖਿੱਤੇ ਦੇ ਲੋਕਾਂ ਨੇ ਸਾਡੇ ਪਵਿੱਤਰ ਧਾਮਾਂ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ।
ਇੱਥੋਂ ਦੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਉਹ ਇੱਥੋਂ ਬੜੀ ਬੁਰੀ ਤਰ੍ਹਾਂ ਹਾਰਿਆ ਵਾ। ਉਹਨੇ ਆਪਣੇ ਆਕਾ ਨੂੰ, ਜਿਹੜਾ ਭਗਵੰਤ ਮਾਨ ਨੂੰ ਬੇਨਤੀ ਕਰਕੇ, ਇੱਥੋਂ ਦੀ ਪੁਲਿਸ ਨੂੰ ਵਰਤ ਕੇ, ਇੱਥੋਂ ਦੇ ਅਫਸਰਸ਼ਾਹੀ ਨੂੰ ਵਰਤ ਕੇ, ਸਾਡੇ ਜਿਹੜੇ ਵਰਕਰ ਨੇ, ਸਾਡੇ ਜਿਹੜੇ ਪੰਚ ਸਰਪੰਚ ਨੇ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਸ਼ੁਰੂ ਕੀਤੀ ਆ, ਤੇ ਮੈਂ ਸਮਝਦਾ ਕਿ ਇਹ ਜਿਹੜੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਆ, ਨਾ ਹੀ ਪਰਚਿਆਂ ਤੋਂ ਡਰਦੇ ਆ, ਨਾ ਹੀ ਅੰਦਰ ਜਾਣ ਤੋਂ ਡਰਦੇ ਆ ਤੇ ਨਾ ਸਾਡੇ ਵਰਕਰ ਇਹਨਾਂ ਤੋਂ ਡਰਨਗੇ।
ਜਿਹੜੇ ਖਿੱਤੇ ਦੇ ਲੋਕਾਂ ਨੇ ਜਦੋਂ ਸਾਡੇ ਤੇ ਵੱਖ-ਵੱਖ ਧਾਰਮਿਕ ਚਰਚੇ ਆਉਂਦੇ ਰਹੇ ਆ, ਚਾਹੇ ਉਹ ਸਿਕੰਦਰ ਦੀ ਗੱਲ ਕਰ ਲਈਏ, ਚਾਹੇ ਸਾਈਮਨ ਕਮਿਸ਼ਨ ਦੀ ਗੱਲ ਕਰ ਲਈਏ, ਜਿਹੜੇ ਖਿੱਤੇ ਦੇ ਲੋਕਾਂ ਨੇ ਵੱਡੇ ਵੱਡੇ ਧਾਰਮੀਆਂ ਨੂੰ ਮੂੰਹ ਤੋੜਵਾ ਜਵਾਬ ਦੇ ਕੇ ਪੰਜਾਬ ਤੋਂ ਬਾਹਰ ਦਾ ਰਸਤਾ ਵਿਖਾਇਆ, ਜੇ ਅੱਜ ਉਸ ਖਿੱਤੇ ਦੇ ਲੋਕਾਂ ਨੂੰ ਦਬਾਉਣ ਦੀ ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ ਤੇ ਬੜੇ ਵੱਡੇ ਵਹਿਮ ਦੇ ਵਿੱਚ ਹੈ। ਮਾਝੇ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਜੇ ਆਪਾਂ ਹਿਸਟਰੀ ਵੇਖ ਲਈਏ, 70% ਕੁਰਬਾਨੀਆਂ ਨੇ ਜਿਹੜੀਆਂ ਇੱਥੋਂ ਮਾਝੇ ਦੇ ਦਲੇਰ ਲੋਕਾਂ ਨੇ ਕੀਤੀਆਂ।
ਇਹ ਜਿੰਨੇ ਮਰਜ਼ੀ ਪਰਚੇ ਕਰ ਲੈਣ, ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਇੱਥੋਂ ਜਿੱਤੂਗਾ, ਜਿੱਤੂਗਾ, ਜਿੱਤੂਗਾ। 11 ਤਰੀਕ ਨੂੰ ਵੋਟਾਂ ਪਾਣੀਆਂ, 14 ਰਿਜ਼ਲਟ ਆਊ, 10:30 ਵਜੇ ਪਤਾ ਲੱਗ ਜੂ ਵੀ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਇੱਥੋਂ ਜਿੱਤ ਪ੍ਰਾਪਤ ਕਰ ਗਿਆ।
ਤੇ ਅੱਜ ਆਮ ਆਦਮੀ ਪਾਰਟੀ ਦਾ ਸੰਗਰੂਰ ਤੋਂ ਚੱਲ ਕੇ ਆਇਆ ਨਾਸਤਕ ਮੁੱਖ ਮੰਤਰੀ, ਡੱਬੀ ਤੇ ਭੰਡ ਮੁੱਖ ਮੰਤਰੀ ਜੇ ਸੋਚਦਾ ਕਿ ਨੀਲੀਆਂ ਪੱਗਾਂ ਵਾਲੇ ਜਿਹੜੇ ਜਥੇਦਾਰ, ਜਿਨ੍ਹਾਂ ਦੇ ਹਰ ਘਰ ਦੇ ਵਿੱਚ ਤੀਜੀ ਤੀਜੀ ਪੀੜ੍ਹੀ ਤੋਂ ਅਕਾਲੀ ਦਲ ਚੱਲ ਰਿਹਾ ਤੇ ਹਰ ਘਰ ਦੇ ਵਿੱਚ ਅਕਾਲੀ ਦਲ ਦੀ ਕੁਰਬਾਨੀ ਦੇਣ ਵਾਲਾ ਇੱਕ ਪਰਿਵਾਰ ਬੈਠਾ, ਜੇ ਉਹ ਸੋਚਦਾ ਇਹਨਾਂ ਨੀਲੀਆਂ ਪੱਗਾਂ ਵਾਲੇ ਬਾਬਿਆਂ ਨੂੰ ਦਬਾ ਲੇਗਾ, ਤੇ ਜਾਂ ਤਾਂ ਉਹ ਮਾਝੇ ਦੇ ਇਤਿਹਾਸ ਤੋਂ ਸੱਖਣਾ ਤੇ ਜਾਂ ਸਾਡੇ ਮੁੱਖ ਮੰਤਰੀ ਦੀ ਕਿਸਮਤ ਮਾੜੀ ਹੈ।
ਇਸ ਤਰ੍ਹਾਂ ਕੀਤਾ ਕੀ ਹੋ ਜੂ? ਡਰਾਇਆ ਧਮਕਾਇਆ ਕੀ ਹੋ ਜੂ? ਵੋਟਾਂ ਲੋਕਾਂ ਨੇ ਅੰਦਰ ਜਾ ਕੇ ਪਾਉਣੀਆਂ। ਤੁਸੀਂ ਜੇ ਡਰਾਓਗੇ, ਇਹ ਪਾਰਟੀ ਹੋਰ ਮਜ਼ਬੂਤ ਹੋ ਕੇ ਨਿਕਲੂਗੀ। ਇਸ ਕਰਕੇ ਮੋਨੀਆਂ ਵੋਟਾਂ ਤੁਹਾਨੂੰ ਸਾਰੀਆਂ ਜਾਣੀਆਂ ਪੈਣਗੀਆਂ। ਜੇ ਇਹ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਸਾਡੇ ਵਰਕਰਾਂ ਦੇ ਜੇ ਧੱਕੇ ਕਰੂਗਾ, ਤੇ ਇਹ ਕਰਕੇ ਕੋਈ ਇਹਦੇ ਪਰਚਿਆਂ ਦਾ ਸਾਨੂੰ ਡਰ ਨਹੀਂ, ਇੱਥੋਂ ਜਿੱਤਾਂਗੇ। ਸਾਡਾ ਕੈਂਡੀਡੇਟ ਸਭ ਤੋਂ ਵਧੀਆ ਪੜ੍ਹਿਆ ਲਿਖਿਆ, ਸਾਰੇ ਕੈਂਡੀਡੇਟਾਂ ਦਾ ਮੁਲਾਂਕਣ ਕਰ ਲਓ, ਸਭ ਤੋਂ ਵਧੀਆ ਪੜ੍ਹਿਆ ਲਿਖਿਆ ਔਰ ਸਹਾਇਤਾ ਉਹਨਾਂ ਦੇ ਵਿੱਚ ਆ, ਕੁਰਬਾਨੀ ਉਹਨਾਂ ਦੀ ਆ, ਧਰਮੀ ਫੌਜੀ ਪਰਿਵਾਰ ਆ।
ਸੋ ਇਸ ਕਰਕੇ ਇਹ ਜਿਹੜੀ ਵੰਗਾਰ ਆਮ ਆਦਮੀ ਪਾਰਟੀ ਨੇ ਅੱਜ ਮਾਝੇ ਦੇ ਲੋਕਾਂ ਨੇ ਇੱਕ ਵਾਰ ਫਿਰ ਪਾਈ ਹੈ, ਜਿਹੜੇ ਝੂਠੇ ਪਰਚੇ ਅਕਾਲੀ ਦਲ ਦੇ ਵਰਕਰਾਂ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦਾ ਮੂੰਹ ਤੋੜਵਾ ਜਵਾਬ ਦੇਣ ਦੀ ਜਿਹੜੀ 11 ਤਰੀਕ ਨੂੰ ਵਾਰੀ ਹੈ, ਇਹ ਮਾਝੇ
ਇਸ ਕਰਕੇ ਮੈਂ ਸਮਝਦਾ ਸਾਡੀ ਪਾਰਟੀ ਵੀ ਜਿਹੜੀ ਆ ਜਦੋਜਹਿਦ ਚੋਂ ਬਣੀ ਸੀ।
ਹਰਮੀਤ ਸੰਧੂ ਵੀ ਤੁਹਾਡੀ ਪਾਰਟੀ ਦਾ ਹਿੱਸਾ ਰਹੇ ਨੇ।
ਦੇ ਲੋਕਾਂ ਦੀ ਹੈ, ਤਰਨਤਾਰਨ ਦੇ ਲੋਕਾਂ ਦੀ ਹੈ, ਕਿਉਂਕਿ
ਆਪ ਭੁੱਲਰ ਸਾਹਿਬ ਕਹਿੰਦੇ ਸੀਗੇ, ਕਹਿੰਦੇ ਨਾ ਤੇ ਇਹਨਾਂ ਨੇ ਕਦੀ।